ਬਾਬਾ ਜੀ ਦੀ ਬੜੀ ਕਿਰਪਾ ਜੀ। ਜੇ ਇੱਕ ਪ੍ਰੋਗਰਾਮ ਬੁੱਕ ਹੁੰਦਾ ਤਾਂ ਚਾਰ ਮੁੜ ਜਾਂਦੇ ਵਿੱਚੋਂ, ਇੰਨਾ ਕੁ ਰਸ਼ ਹੈ। ਔਰ ਬਾਬਾ ਜੀ ਗਵਾਈ ਜਾਂਦੇ, ਗਵਾਈ ਜਾਂਦੇ ਆ, ਲਿਖਾਈ ਜਾਂਦੇ ਆ। ਕਈ ਵਾਰੀ ਭੁਲੇਖੇ ਨਾਲ ਹੀ ਅੱਜ ਦੋ ਪ੍ਰੋਗਰਾਮ ਇੱਕ ਦਿਨ ਦੇ ਬੁੱਕ ਹੋ ਗਏ। ਇੱਕ ਪਿੱਛੇ ਜਿਹਾ ਪੰਗਾ ਪਿਆ ਗਿਆ ਮੇਰਾ, ਉਹ ਪਤਾ ਹੀ ਨਹੀਂ ਲੱਗਿਆ ਸੁੱਤ ਨੀਂਦੇ। ਕਹਿਣ ਦਾ ਮਤਲਬ ਕਿ ਬਾਬਾ ਜੀ ਕਹਿੰਦੇ ਆ, ਕਾਕਾ ਤੇਰੀ ਡਿਊਟੀ ਹੈ, ਤੂੰ ਮੇਰੀਆਂ ਭੇਟਾਂ ਗਾਉਣ ਵਾਸਤੇ ਬਣਿਆ, ਤੂੰ ਇਹੀ ਕੁਝ ਗਾਣਾ ਹੈ, ਹੋਰ ਤੈਨੂੰ ਮੈਂ ਕੁਝ ਗਾਉਣ ਨਹੀਂ ਦੇਣਾ। ਬਹੁਤ ਸਾਰੀਆਂ ਟ੍ਰੈਜਡੀਆਂ ਮੇਰੇ ਨਾਲ ਹੋਈਆਂ। ਮੇਰੀ ਵੀ ਇੱਕ ਬੜੀ ਲੰਬੀ ਚੌੜੀ ਕਹਾਣੀ ਹੈ। ਕੋਈ ਆਵੇ ਮੇਰੇ ਨਾਲ, ਮੇਰੇ ਘਰ ਚੱਲੇ, ਤਾਂ ਮੈਂ ਉਹਨੂੰ ਸਬੂਤ ਦੇ ਨਾਲ ਦਿਖਾਵਾਂ ਕਿ ਆਹ ਦੇਖੋ ਪੌਣਾਹਾਰੀ ਨੇ ਮੈਨੂੰ ਕੀ ਕੀ ਰੰਗ ਵਿਖਾਏ ਨੇ, ਮੇਰੇ ਨਾਲ ਕੀ ਕੀ ਹੋਇਆ। ਕਿਉਂਕਿ ਜਿਹੜਾ ਲਿਖਣਾ ਹੁੰਦਾ ਨਾ, ਉਹ ਮਾਲਕ ਹੀ ਲਿਖਾਉਂਦਾ ਹੈ। ਬੰਦੇ 'ਚ ਪਾਵਰ ਨਹੀਂ ਕਿ ਬੰਦਾ ਕੁਝ ਲਿਖ ਸਕੇ। ਕਈ ਇਹੋ ਜਿਹੀ ਭੇਟਾਂ ਹੁੰਦੀਆਂ ਕਿ ਮੈਂ ਸੁੱਤਾ ਪਿਆ ਹੁੰਦਾ 4 ਵਜੇ, ਉਹ ਸੁਪਨੇ ਵਿੱਚ ਲਿਖ ਹੋ ਜਾਂਦੀ ਹੈ, ਸੁਪਨੇ ਵਿੱਚ ਹੀ। ਉਹ ਜਦੋਂ ਮੈਂ ਉੱਠਦਾ, ਮੈਂ ਕਿਹਾ ਯਾਰ ਸੁਪਨਾ ਮੈਨੂੰ ਆਇਆ ਸੀ, ਕੁਝ ਲਾਈਨਾਂ ਯਾਦ ਸੀ, ਉਹੀ ਮੈਨੂੰ ਮੈਂ ਕਾਪੀ ਚੁੱਕ ਕੇ ਲਿਖ ਲੈਂਦਾ। ਕਈ ਇਹੋ ਜਿਹੀ ਭੇਟਾਂ ਨੇ। ਇੱਕ ਇਹੋ ਜਿਹੀ ਭੇਟ ਲਿਖ ਹੋਈ ਮੇਰੇ ਤੋਂ, ਉਹ ਮੇਰਾ ਦਿਲ ਕਰਦਾ ਮੈਂ ਗਾ ਦੇਵਾਂ, ਦਿਲ ਕਰਦਾ ਨਾ ਗਾਵਾਂ। ਗਾ ਹੀ ਦੇਣੀ ਹੈ ਮੈਂ, ਗਾ ਦੇਣੀ ਮੈਂ, ਕੋਈ ਗੱਲ ਨਹੀਂ। ਉਹ ਇੰਜ ਹੋਇਆ, ਮਹਾਰਾਜ ਬੈਠੇ ਨੇ, ਮੈਂ ਦੱਸਦਾ ਕਿ ਪਖੰਡ ਬਹੁਤ ਸਾਰਾ ਹੋ ਰਿਹਾ ਦੁਨੀਆ ਦੇ ਵਿੱਚ। ਕਈ ਇਹੋ ਜਿਹੀ ਜਗ੍ਹਾ ਤੇ ਜਾਈਦਾ ਹੈ, ਬਸ ਕਹਿਣ ਦੀ ਹੱਦ ਹੀ ਮੁੱਕੀ ਹੋਈ ਹੈ ਕਿ ਬਾਬਾ ਜੀ ਦੇ ਨਾਮ ਨੂੰ ਲੋਕਾਂ ਨੇ ਵਪਾਰ ਬਣਾ ਲਿਆ ਹੈ। ਬਾਬਾ ਜੀ ਦੇ ਨਾਂ ਦੇ ਉੱਤੇ, ਬਾਬਾ ਜੀ ਦੇ ਨਾਮ ਨੂੰ ਵੇਚਿਆ ਜਾ ਰਿਹਾ ਹੈ। ਕਈ ਲੋਕ ਇਹੋ ਜਿਹੇ ਨੇ, ਬਿਜ਼ਨਸ ਬਣਾਈ ਬੈਠੇ ਨੇ ਬਾਬਾ ਜੀ ਦੇ ਨਾਮ ਦਾ। ਬਹਿਸ ਬਸਈਆ ਹੋ ਗਿਆ ਮੇਰਾ, ਕਹਿੰਦੇ ਸੁੱਖਿਆ ਵੀ ਐਦਾਂ ਕਰਕੇ ਤੇਰੇ ਜਿਹੜੇ ਗੁਰੂ ਆ ਨਾ, ਸਾਨੂੰ ਸੁਪਨੇ ਵਿੱਚ ਬਾਬਾ ਜੀ ਨੇ ਆ ਕੇ ਵਿਖਾਇਆ ਹੈ ਕਿ ਤੇਰੇ ਗੁਰੂ ਦੀ ਛੱਤ ਬੜੀ ਕਮਜ਼ੋਰ ਹੈ, ਛੱਤ ਚੋ ਰਹੀ ਹੈ ਔਰ ਤੇਰਾ ਗੁਰੂ ਰੋ ਰਿਹਾ ਹੈ। ਮੈਂ ਕਿਹਾ ਬਾਬਿਓ, ਮੇਰੇ ਗੁਰੂ ਦਾ ਹੱਥ ਐਡਾ ਵੱਡਾ ਨਾ, ਜਿੰਨੀ ਤੂੰ ਸੰਗਤ ਲੈ ਕੇ ਬੈਠਾ, ਸਾਰੀ ਸੰਗਤ ਉਹਦੇ ਹੱਥ ਦੇ ਥੱਲੇ ਆ ਜਾਏ। ਤੂੰ ਮੇਰੇ ਗੁਰੂ ਦੀ ਕਿਹੜੀ ਗੱਲ ਕਰ ਰਿਹਾ?
ਲਾ ਦੇ ਯਾਰ, ਗਾ ਹੀ ਦੇਣਾ ਹੁਣ, ਮੂਡ ਬਣ ਗਿਆ। ਦੂਜਾ ਭੈਰਵੀ ਗਾਣਾ ਕੁਝ ਹੋਰ ਸੀ, ਗਾ ਕੁਝ ਹੋਣ ਲੱਗਿਆ। ਛੱਡੋ ਵਰ ਯਾਰ, ਹੋਰੇ ਗਾਣੇ ਕੁਝ। ਮਹਾਰਾਜ ਇੰਜ ਹੋਇਆ, ਬਹਿਸ ਬਸੀਜਾ ਨਹੀਂ ਮੈਂ ਕਰਦਾ ਹੁੰਦਾ ਕਿਸੇ ਨਾਲ ਵੀ, ਕਿਉਂਕਿ ਮੈਂ ਐਡਾ ਕੋਈ ਗੁਣੀ ਗਿਆਨੀ ਨਹੀਂ। ਨਹੀਂ ਤਾਂ ਮੇਰੇ ਨਾਲ ਦੇ ਮੈਨੂੰ ਕਹਿੰਦੇ, ਸੁੱਖੇ ਜਿਹੜੇ ਜਿਹੜੇ ਵੱਡੇ ਤੂੰ ਜਗਰਾਤੇ ਕਰਨ ਜਾਂਦਾ ਹੈ, ਬੜੇ ਬੜੇ ਜਗਰਾਤੇ ਹੁੰਦੇ ਤੇਰੇ, ਕਿਤੇ ਦਿੱਲੀ ਕਿਤੇ ਕਿਤੇ, ਤੇਰੇ ਨਾਲ ਦੋ ਬੌਂਸਰ, ਚਾਰ ਬੌਂਸਰ ਇੱਧਰ, ਚਾਰ ਬੌਂਸਰ ਇੱਧਰ, ਤੈਨੂੰ ਐ ਕੱਢ ਕੇ ਲੈ ਕੇ ਜਾਣ ਪਬਲਿਕ ਦੇ ਵਿੱਚੋਂ। ਮੈਂ ਕਿਹਾ ਮੈਨੂੰ ਬੌਂਸਰਾਂ ਦੀ ਲੋੜ ਨਹੀਂ, ਮੈਂ ਪੈਦਲ ਚੱਲ ਕੇ ਜਾਣ ਵਾਲਾ ਬੰਦਾ ਹਾਂ ਔਰ ਲੰਗਰ ਵਿੱਚ ਬੈਠ ਕੇ ਰੋਟੀ ਖਾਣ ਵਾਲਾ ਬੰਦਾ। ਮੇਰੇ ਚੋਂ ਕਲਾਕਾਰ ਵਾਲੀ ਗੱਲ ਨਹੀਂ, ਕਲਾਕਾਰ ਹੋਊਗੇ ਮੈਂ ਡਰਾਮੇ ਜੇ ਕਰੀ ਜਾਓ, ਚਾਰ ਕ ਬੌਂਸਰ ਰੱਖ ਲੈ, ਇੱਧਰ ਰੱਖ ਲੈ, ਮੈਂ ਨਹੀਂ ਰੱਖ ਸਕਦਾ। ਮੈਂ ਲਾਉਣਾ ਜਿਨ੍ਹਾਂ ਨੂੰ ਬਾਬੇ ਨੇ ਹੁੰਦਾ ਚਰਨੀ, ਉਹਨਾਂ ਨੂੰ ਪਹਿਲਾਂ ਦੁੱਖ ਦਿੰਦਾ ਹੈ, ਦੁੱਖ ਦਿੰਦਾ ਹੈ। ਹਾਂਜੀ, SALERAN Dham ਤੋਂ। ਅੱਛਾ ਜੀ, ਹਾਂ ਬੈਠੋ ਬੈਠੋ ਬੈਠੋ। ਚੰਗਾ ਹੋਇਆ ਰੁਕ ਗਿਆ ਮੈਂ ਆ ਸਾਈਡ ਤੇ। ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਵਾਲਾ ਬਾਬਾ। ਉਹ ਖਾ ਕੇ ਮੁਫਤ ਪਨੀਰ ਪਕੌੜੇ ਉਹ ਭੁੱਲ ਗਿਆ ਏ ਖਟਿਆਈ ਵਾਲਾ ਬਾਬਾ, ਖਟਿਆਈ ਵਾਲਾ ਬਾਬਾ। ਮੈਨੂੰ ਕਹਿੰਦਾ ਗੁਰੂ ਤੇਰੇ ਦੀ ਛੱਤ ਸੁਪਨੇ ਵਿੱਚ ਚੋਂਦੀ ਵੇਖੀ, ਚੁੱਪ ਕਰਾ ਲੈ ਸੁਖਿਆ, ਕਹਿੰਦਾ ਛੱਤ ਗੁਰੂ ਦੀ ਰੋਂਦੀ ਵੇਖੀ, ਰੋਂਦੀ ਵੇਖੀ। ਹੋ ਬ੍ਰਹਮਲੀਨ ਸਤਿਗੁਰਾਂ ਤੋਂ ਵੱਡਾ ਉਹ ਹੋ ਗਿਆ ਏ ਚਲਿਆਈ ਵਾਲਾ ਬਾਬਾ, ਚਲਿਆਈ ਵਾਲਾ ਬਾਬਾ। ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ। ਆ ਜਿਹੜੇ ਬੋਲ ਮੇਰੇ ਤੋਂ ਲਿਖਾਏ ਗਏ, ਮੇਰੇ ਪੌਣਾ ਹਰੀ ਨੇ ਲਿਖਾਏ ਨੇ, ਮਜਬੂਰ ਹੋ ਕੇ ਲਿਖਾਏ ਨੇ ਪੌਣਾ ਹਰੀ ਨੇ। ਕਹਿੰਦਾ ਸੁੱਖਿਆ ਲਿਖ ਦੇ, ਹਾਲਾਤ ਖਰਾਬ ਹੁੰਦੇ ਜਾ ਰਹੇ ਨੇ, ਲੋਕਾਂ ਨੇ ਬਿਜ਼ਨਸ ਬਣਾ ਲਏ। ਜੋ ਇਹ ਜਿਹੜੀ ਸੰਗਤ ਭਗਤ ਤਰਸੇਮ ਲਾਲ ਮਹਾਰਾਜ ਦੀ ਸੰਗਤ ਹੈ, ਇਹ ਨਹੀਂ ਬਣ ਸਕਦੀ ਕਿਤੇ ਵੀ, ਇਹੋ ਜਿਹੀ ਸੰਗਤ ਨਹੀਂ ਹੋ ਸਕਦੀ। ਇਹ ਮੇਰਾ ਤਜਰਬਾ ਹੈ।
ਮੈਂ ਕਿਹਾ, ਬਾਬਿਓ, ਤੁਹਾਡੇ ਵਾਸਤੇ ਸਪੈਸ਼ਲ ਅਲੱਗ ਕਿਉਂ ਹੁੰਦਾ ਹੈ? ਸੰਗਤ ਵਾਲਾ ਖਾਣਾ ਕਿਉਂ ਨਹੀਂ ਹੁੰਦਾ? ਅੱਗੇ ਜਵਾਬ ਆਇਆ, ਗੁਰੂ ਨਾਨਕ ਵਾਂਗੂ ਕਿਰਤ ਨਹੀਂ ਕਰਨੀ, ਨਾ ਕਹਿੰਦਾ ਗੁਰਬਾਣੀ ਪੜ੍ਹਨੀ, ਕਹਿੰਦਾ ਗੁਰਬਾਣੀ ਪੜ੍ਹਨੀ। ਮੈਂ ਕਿਹਾ, ਤੁਸੀਂ ਕਿਰਤ ਕੀ ਕਰਦੇ ਹੋ? ਗੁਰੂ ਨਾਨਕ ਵਾਂਗੂ ਕਿਰਤ ਨਹੀਂ ਕਰਨੀ, ਨਾ ਕਹਿੰਦਾ ਗੁਰਬਾਣੀ ਪੜ੍ਹਨੀ। ਕਲਾਕਾਰਾਂ ਤੋਂ ਗੀਤ ਗਵਾ ਕੇ ਪਹਿਲਾਂ ਦੁਨੀਆ ਇਕੱਠੀ ਕਰਨੀ, ਦੁਨੀਆ ਇਕੱਠੀ ਕਰਨੀ। ਉਹ ਮਨ ਘੜਤ ਜਿਹਾ ਸਤਸੰਗ ਕਰਕੇ ਉਹ ਪਾ ਦੇਣਾ ਦੁਨੀਆ ਤੇ ਦਾਬਾ, ਦੁਨੀਆ ਤੇ ਦਾਬਾ। ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ। ਮੈਂ ਕਿਹਾ, ਬਾਬੇ, ਉਹ ਭਗਵਾਂ ਰੰਗ, ਇਹ ਵੀ ਬਾਬਾ ਜੀ ਦਾ ਰੰਗ ਹੈ, ਕਦੇ ਕਦੇ ਪਾ ਲਿਆ ਕਰੋ। ਕਹਿੰਦਾ, ਨਹੀਂ ਯਾਰ, ਭਗਵਾਂ ਰੰਗ ਬਦਨਾਮ ਹੋ ਗਿਆ, ਸਭ ਨੂੰ ਇਹ ਗੱਲ ਦੱਸਦਾ ਬਾਬਾ। ਬੁਲਟ ਪ੍ਰੂਫ ਪਵਾ ਕੇ ਜੈਕਟਾਂ ਗਨਮੈਨ ਵੀ ਰੱਖਦਾ ਬਾਬਾ, ਰੱਖਦਾ ਬਾਬਾ। ਪਤਾ ਨਹੀਂ ਕਿਉਂ ਮਰਨ ਤੋਂ ਇੰਨਾ ਉਹ ਡਰਦਾ ਏ ਹਲਵਾਈ ਵਾਲਾ ਬਾਬਾ, ਹਲਵਾਈ ਵਾਲਾ ਬਾਬਾ। ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ।
ਗੁਰੂ ਮਹਾਰਾਜ, ਮੈਂ ਪਤਾ ਨਹੀਂ ਕੀ ਗਾਈ ਜਾਂਦਾ, ਮੇਰੇ ਤੋਂ ਗਵਾਈ ਜਾਂਦਾ, ਪੌਣਾਹਾਰੀ ਨੇ ਲਿਖਾਇਆ ਹੈ। ਮੈਂ ਨਹੀਂ ਜੋ ਲਿਖਾਉਂਦਾ, ਮੇਰਾ ਮਾਲਕ ਪੌਣਾਹਾਰੀ ਲਿਖਾਉਂਦਾ। ਮੈਂ ਗਾਈ ਜਾਂਦਾ, ਉਹ ਲਿਖਾਈ ਜਾਂਦਾ, ਗਵਾਈ ਵੀ ਜਾਂਦਾ। ਮੈਨੂੰ ਨਹੀਂ ਪਤਾ ਕਦੋਂ ਲਿਖ ਹੋਇਆ, ਕੀ ਗਾਇਆ।
ਗੱਲ ਗੱਲ ਉੱਤੇ ਝੂਠ ਬੋਲਦਾ ਇਹ ਬਾਬਾ ਹੈ ਸਿਰੇ ਦਾ ਗੱਪੀ, ਅਕਲ ਟਿਕਾਣੇ ਆ ਜਾਊਗੀ ਧੌਣ ਕਿਸੇ ਜਦ ਫੜ ਕੇ ਨੱਪੀ, ਜਦ ਫੜ ਕੇ ਨੱਪੀ। ਹੋ ਬਿਨਾਂ ਗੁਰੂ ਤੋਂ ਭਟਕਿਆ ਫਿਰਦਾ ਉਹ ਕਲਯੁਗ ਦੀ ਗਹਿਰਾਈ ਵਾਲਾ ਬਾਬਾ, ਗਹਿਰਾਈ ਵਾਲਾ ਬਾਬਾ। ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ।
ਮੈਂ ਕਿਹਾ, ਬਾਬਿਓ,
ਬਾਬਿਓ, ਤੁਹਾਡੀਆਂ ਸਿਫਤਾਂ ਕਰਕੇ ਮੈਂ ਵੀ ਗਲਤੀ ਕਰ ਬੈਠਾ ਸੀ। ਫੁਕਰਪੁਣੇ ਵਿੱਚ ਆ ਕੇ ਮੈਂ ਵੀ ਸਿਰ ਚਰਨਾਂ ਵਿੱਚ ਧਰ ਬੈਠਾ ਸੀ, ਵਿੱਚ ਧਰ ਬੈਠਾ ਸੀ, ਧਰ ਬੈਠਾ ਸੀ। ਉਹ ਪਤਾ ਲੱਗਾ ਮੈਨੂੰ ਬਾਅਦ ਚ ਸੁੱਖਿਆ ਓਏ ਰਸ ਮਠਿਆਈ ਵਾਲਾ ਬਾਬਾ, ਰਸ ਮਠਿਆਈ ਵਾਲਾ ਬਾਬਾ। ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ। ਸੱਤ ਜਨਮ ਤੱਕ ਕੋਹੜ ਰਹੂਗਾ ਜੋ ਕਹਿੰਦਾ ਪੈਰੀਂ ਹੱਥ ਲਾਊ। ਮੇਰੀਆਂ ਫੋਟੋਆਂ ਖਿੱਚਣ ਵਾਲਾ ਸਿੱਧਾ ਹੀ ਨਰਕਾਂ ਨੂੰ ਜਾਊ, ਸਿੱਧਾ ਹੀ ਨਰਕਾਂ ਨੂੰ ਜਾਊ। ਆਪ ਲਵਾਉਂਦਾ ਪੈਰੀਂ ਹੱਥ ਹੁਣ ਦੇਖਿਆ ਮੈਂ ਚਤੁਰਾਈ ਵਾਲਾ ਬਾਬਾ, ਚਤੁਰਾਈ ਵਾਲਾ। ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ।
ਹਰ ਵੇਲੇ ਬਾਬਾ ਜੀ ਨੇ ਮੈਨੂੰ ਅੱਜ ਆਹ ਕਹਾਤਾ ਹੈ, ਬਾਬਾ ਜੀ ਨੇ ਮੈਨੂੰ ਸੁਪਨੇ 'ਚ ਆਹ ਕਹਾਤਾ ਹੈ, ਬੜਾ ਮਨ ਦੁਖੀ ਹੋਇਆ।
ਇਸ ਕਰਕੇ
ਸੰਗਤਾਂ ਦੇ ਵਿੱਚ ਬੈਠ ਕੇ ਖਾਣਾ ਬਾਬੇ ਨੂੰ ਨਹੀਂ ਲੱਗਦਾ ਚੰਗਾ, ਟੌਰ ਸ਼ਕੀਨੀ ਕਰਕੇ ਪੂਰੀ ਬਾਲਾਂ ਦੇ ਵਿੱਚ ਫੇਰੇ ਕੰਘਾ। ਉਹ ਗੂੜ੍ਹੀ ਨੀਂਦਰ ਵੱਜਣ ਘਰਾੜੇ, ਉਹ ਗੂੜ੍ਹੀ ਨੀਂਦਰ ਵੱਜਣ ਘਰਾੜੇ, ਉਹ ਸੋਫੇ ਬੈੱਡ ਰਜਾਈ ਵਾਲਾ ਬਾਬਾ, ਬੈੱਡ ਰਜਾਈ ਵਾਲਾ ਬਾਬਾ, ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ, ਚੜ੍ਹਾਈ ਵਾਲਾ ਬਾਬਾ। ਉਹ ਖਾ ਕੇ ਮੁਫਤ ਪਨੀਰ ਪਕੌੜੇ, ਉਹ ਪਲ ਗਿਆ ਏ ਖਟਿਆਈ ਵਾਲਾ ਬਾਬਾ, ਖਟਿਆਈ ਵਾਲਾ ਬਾਬਾ, ਪੈਂਟ ਕੋਟ ਤੇ ਟਾਈ ਵਾਲਾ ਬਾਬਾ, ਪੂਰੀ ਚੜ੍ਹਤ ਚੜ੍ਹਾਈ ਵਾਲਾ ਬਾਬਾ।
ਜੇ ਚੰਗੀ ਲੱਗੇ ਤਾਂ ਵੀ ਤਾੜੀ ਮਾਰ ਦਿਓ, ਜੇ ਨਹੀਂ ਚੰਗੀ ਲੱਗੇ ਕੋਈ ਗੱਲ ਨਹੀਂ। ਇਹ ਮੇਰੇ ਗੁਰੂ ਤਰਸੇਮ ਲਾਲ ਜੀ ਮਹਾਰਾਜ ਮੇਰੇ ਸੁਪਨੇ 'ਚ ਆਏ, ਕਿਉਂਕਿ ਮੈਨੂੰ ਯਾਦ ਹੈ ਜਦੋਂ ਇੱਕ ਵਾਰੀ ਲੁਧਿਆਣੇ ਮੈਂ ਜਗਰਾਤਾ ਕਰਨ ਵਾਸਤੇ ਆਇਆ, ਮੈਨੂੰ ਉੱਪਰ ਕਮਰਾ ਖੋਲ ਦਿੱਤਾ ਮਹਾਰਾਜ ਨੇ, ਕਮਰਾ ਖੋਲ ਦਿੱਤਾ ਕਿ ਸੁੱਖੇ ਤੇ ਇਸ ਕਮਰੇ 'ਚ ਸੌਣਾ ਹੈ। ਬਾਈ ਗੋਡ, ਪਰਮਾਤਮਾ ਦੀ ਕਸਮ, ਮੈਂ ਸੁੱਤਾ ਪਿਆ ਸੀ, ਮੇਰੇ ਤੋਂ ਐਦਾਂ ਰਜਾਈ ਲਾਹ ਦਿੱਤੀ ਗਈ। ਮੈਂ ਉੱਠਿਆ ਤਾਂ ਮੈਂ ਕਿਹਾ ਰਜਾਈ ਕੌਣ ਲਾਹ ਕੇ ਲੈ ਗਿਆ? ਸੇਵਾਦਾਰ ਆਏ, ਕਹਿੰਦੇ ਭਗਤ ਤਰਸੇਮ ਲਾਲ ਜੀ ਮਹਾਰਾਜ ਤੇਰੇ ਕੋਲ ਆਏ ਸੀ, ਉਹ ਰਜਾਈ ਲਾਹ ਕੇ ਲੈ ਗਏ। ਇਸ ਕਰਕੇ ਪਖੰਡ ਤੋਂ ਬਚੋ। ਪਖੰਡ ਜਿੱਥੇ ਹੈ ਉੱਥੇ ਪੌਣਾਹਾਰੀ ਨਹੀਂ। ਜਿੱਥੇ ਪਖੰਡ ਹੋਣ ਲੱਗ ਜਾਏ ਨਾ, ਪੌਣਾਹਾਰੀ ਚਲੇ ਜਾਂਦੇ ਉੱਥੇ। ਪੌਣਾਹਾਰੀ ਇੱਕ ਜਗ੍ਹਾ ਨਹੀਂ, ਪੌਣਾਹਾਰੀ ਪੂਰੇ ਸੰਸਾਰ ਦੇ ਮਾਲਕ ਨੇ। ਸਾਹਾਂ ਵਿੱਚ, ਕਣ ਕਣ ਵਿੱਚ, ਪੱਤੀਆਂ ਵਿੱਚ, ਜਰੇ ਜਰੇ ਵਿੱਚ, ਪੂਰੀ ਦੁਨੀਆ ਵਿੱਚ, ਪੂਰੇ ਵਰਲਡ ਵਿੱਚ ਪੌਣਾਹਾਰੀ ਦਾ ਨਾਮ ਹੈ। ਕਿਉਂਕਿ ਪੌਣ ਦਾ ਮਤਲਬ ਹਵਾ, ਆਹਾਰ ਦਾ ਮਤਲਬ ਖੁਰਾਕ, ਹਵਾ ਦੀ ਖੁਰਾਕ ਆਕਸੀਜਨ, ਆਕਸੀਜਨ ਦਾ ਦੂਜਾ ਨਾਮ ਹੈ ਪੌਣਾਹਾਰੀ। ਉਹਨੂੰ ਪੌਣਾਹਾਰੀ ਕਹਿੰਦੇ ਜਿਹੜਾ ਸਾਹ ਦੇ ਰਿਹਾ ਆ। ਸਾਹਾਂ ਜਿਹੜਾ ਸਾਨੂੰ ਬਖਸ਼ ਰਿਹਾ ਉਹੀ ਪੌਣਾਹਾਰੀ ਹੈ। ਉਹਨੂੰ ਪਤਾ ਹੈ ਕਿੰਨੇ ਸਾਹ ਲੈਣੇ ਨੇ, ਕਿੰਨੇ ਬਚੇ ਨੇ।